ਸਤਿ ਸ਼੍ਰੀ ਅਕਾਲ ਦੋਸਤੋ, Marshal News ਤੇ ਆਪ ਸਭ ਦਾ ਸਵਾਗਤ ਹੈ। ਸੋ Manakpur Shareef ਵਿਖੇ ਜੋ ਕਿ ਸਲਾਨਾ ਉਰਸ ਚੱਲ ਰਿਹਾ ਹੈ, ਜੋ ਕਿ ਇਸ ਵਾਰ 198ਵਾਂ ਜੋ ਕਿ ਸਲਾਨਾ ਉਰਸ ਇਹ ਮਨਾਇਆ ਜਾ ਰਿਹਾ ਹੈ। ਤੁਸੀਂ ਲਾਈਵ ਤਸਵੀਰਾਂ ਵੇਖ ਰਹੇ ਹੋ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਦਰਸ਼ਨ ਕਰਨ ਦੇ ਲਈ ਪਹੁੰਚੀਆਂ ਹੋਈਆਂ ਨੇ। ਵੱਡੀ ਗਿਣਤੀ ਵਿੱਚ ਜੋ ਕਿ ਉਰੇ ਪ੍ਰੋਗਰਾਮ ਹਰ ਸਾਲ ਕਰਾਇਆ ਜਾਂਦਾ, ਜਿਸ ਨੂੰ ਤਕਰੀਬਨ 200 ਸਾਲ ਹੋਣ ਜਾ ਰਹੇ ਨੇ। 198ਵਾਂ ਜੋ ਕਿ ਇਹ ਪ੍ਰੋਗਰਾਮ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਸੱਭਿਆਚਾਰਕ ਪ੍ਰੋਗਰਾਮ ਅਤੇ ਕੁਸ਼ਤੀ ਮੁਕਾਬਲੇ, ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਕਰਾਏ ਜਾਂਦੇ ਨੇ, ਜਿੱਥੇ ਕਿ ਵੱਡੀ ਵੱਡੀਆਂ ਸ਼ਖਸੀਅਤਾਂ ਜੋ ਕਿ ਉਰੇ ਹਾਜ਼ਰੀ ਭਰਦੀਆਂ ਨੇ। ਦਰਸ਼ਨ ਵੀ ਕਰਵਾਉਂਦੇ ਆ ਤੁਹਾਨੂੰ ਤੇ ਸੁਣਾਉਂਦੇ ਆ ਸੱਭਿਆਚਾਰਕ ਗੀਤ ਤੇ ਵੇਖੋ ਮੇਲੇ ਦਾ ਨਜ਼ਾਰਾ।
ਧੀਆਂ ਵਾਲਿਓ, ਧੀਆਂ ਦਾ ਜ਼ੋਰ ਕੋਈ ਨਹੀਂ। ਲਓ ਧਿਆਨ ਦਿਓ ਜਰਾ। ਮੈਂ ਜਿੰਨਾ ਕੁ ਵੀ ਗਾਇਆ, ਬੜਾ ਪਾਕ, ਬੜਾ ਸਾਫ਼, ਬੜਾ ਸੁਥਰਾ ਗਾਇਆ। ਮੈਂ ਇਦਾਂ ਦਾ ਗਾਣਾ ਨਹੀਂ ਕਦੇ ਵੀ ਗਾਇਆ। ਗੈਸ ਹੋ ਗਈ ਮਿੱਤਰਾਂ। ਮੈਂ ਕੀ ਗਾਇਆ? ਨਾ ਜਾਇਓ ਪਰਦੇਸ। ਕਾਹਲੀ ਕਾਹਦੀ ਮਿੱਤਰਾਂ ਦੀ, ਰਾਤੀਂ ਟੁੱਟ ਗਈ, ਨੀਂਦ ਨਾ ਆਈ। ਮੈਂ ਬਾ ਕਮਾਲ ਗਾਣੇ ਤੁਹਾਡੀ ਝੋਲੀ 'ਚ ਪਾਏ ਆ, ਉਹਨਾਂ ਦੇ ਵਿੱਚੋਂ ਇੱਕ ਗਾਣਾ। ਉਹ ਧੀ ਦਾ ਧਨ ਬਣਾ ਦਿਆਂ ਰੱਬਾ, ਵੇ ਤੇਰੀ ਇੱਕ ਗੱਲ ਸਮਝ ਨਾ ਆਈ। ਪਾਪੀ ਲੋਕ ਜਹਾਨ ਵੇ ਤੇਰੀ ਮੰਨਦੇ ਨਹੀਂ ਖੁਦਾਈ। ਤੈਨੂੰ ਨਹੀਂ ਮੰਨਦੇ। ਜੇ ਕੋਈ ਮੰਗਤਾ ਪੈਸਾ ਮੰਗੇ ਤੇ ਹੱਟ ਪਿੱਛੇ ਹੋ ਕਹਿੰਦੇ ਨੇ। ਆਪ ਦਾਜ ਮੰਗਣ ਲਈ ਲੋਕੋ ਤੇ ਫਿਰਨ ਪਗੜੀਆਂ ਪਾਈ। ਡਿਮਾਂਡਾਂ ਨੇ, ਕੁੜੀ ਕੈਨੇਡਾ ਹੈ। ਕਿੰਨੇ ਲੱਖ ਰੁਪਏ ਦਊਂਗੇ? ਭੈਣਾਂ ਸਾਰੀਆਂ ਸਭ ਦੀਆਂ। Thank you ਵੀਰੇ, ਜਿਉਂਦੇ ਰਹੋ। ਉਹ ਸਭ ਦੀ ਸਾਂਝੀ ਇੱਜ਼ਤ ਹੁੰਦੀਆਂ ਧੀਆਂ ਪਿੰਡ ਦੀਆਂ। ਇਹਨਾਂ ਬੱਚਿਆਂ ਦੇ ਨਾਲ ਸੌਂਦੀਆਂ ਲੋਕੋ ਬੀਹਾਂ ਪਿੰਡ ਦੀਆਂ। ਜਿੰਨੀਆਂ ਮਰਜ਼ੀ ਪਿੰਡ ਦੀਆਂ ਗਲੀਆਂ ਸੋਹਣੀਆਂ ਬਣਾ ਦਿਓ, ਸੀਵਰੇਜ ਪਾ ਦਿਓ, ਉਹ ਜੇ ਉੱਥੇ ਬੱਚੇ ਨਹੀਂ ਖੇਲਦੇ ਤਾਂ ਬੇਕਾਰ ਗਲੀ। ਉਹਨਾਂ ਗਲੀਆਂ 'ਚ ਬੱਚੇ ਖੇਲਣ 'ਚ ਗਲੀ।
ਉਹ ਸਭ ਦੀ ਸਾਂਝੀ ਇੱਜ਼ਤ ਹੁੰਦੀਆਂ ਧੀਆਂ ਪਿੰਡ ਦੀਆਂ। ਉਹ ਬੱਚਿਆਂ ਦੇ ਨਾਲ ਸੌਂਦੀਆਂ ਲੋਕੋ ਧੀਆਂ ਪਿੰਡ ਦੀਆਂ। ਉਹ ਸਭ ਦੀ ਸਾਂਝੀ ਇੱਜ਼ਤ ਹੁੰਦੀਆਂ ਧੀਆਂ ਪਿੰਡ ਦੀਆਂ। ਉਹ ਬੱਚਿਆਂ ਦੇ ਨਾਲ ਸੌਂਦੀਆਂ ਧੀਆਂ ਦੀ। ਉਹ ਵਧੇ ਫੁੱਲੇ ਪਿੰਡ ਸਾਡਾ, ਉਹ ਵਧੇ ਫੁੱਲੇ ਪਿੰਡ, ਰੱਬ ਤੋਂ ਮੰਗਦੀਆਂ ਬੁੱਢੀਆਂ ਮਾਂ। ਪਿੰਡਾਂ ਦੀ ਰੌਣਕ ਹੁੰਦੇ, ਪਿੰਡਾਂ ਦੀ ਰੌਣਕ ਹੁੰਦੇ ਬੋਹੜ ਦੀਆਂ, ਬੋਹੜ ਦੀਆਂ ਛਾਂ। ਪਰ ਐਦਾਂ ਦਾ ਅਦਾਕਾਰੀ ਨਾਲ ਨੱਚਣਾ, ਨਾਲ ਐਕਸ਼ਨ ਤੇ ਨਾਲ ਪਰਫਾਰਮ, ਇਹ ਨੌਜਵਾਨ ਦਾ ਬਾ ਕਮਾਲ ਕੰਮ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਨਾਲ ਆਸ਼ੀਰਵਾਦ ਦੇ ਦਿਓ। ਇਹ ਦਾਸ ਦਾ ਬੜਾ ਬੇਟਾ ਹੈ, ਇਹਦਾ ਨਾਂ ਗਾਮਾ ਰੰਗੀਲਾ। ਇਹ ਮੈਨੂੰ ਕਹਿੰਦਾ, "ਪਾਪਾ ਨਾਲ ਬੰਨੀ।" ਕਹਿੰਦਾ, "ਕਿਹੜੀਆਂ ਕਿਹੜੀਆਂ?" ਮੈਂ ਕਿਹਾ, ਕੱਲਰ ਦੀ ਇਹ ਮਿੱਟੀ ਜਿਹੜੀ ਸਿਰ ਦੇ ਉੱਤੇ ਪੜਦੀ ਹੈ। ਹਲਕਾ ਫੁਲਕਾ ਵਜਾਈ ਚੱਲਿਆ ਕਰੋ, ਜ਼ਿਆਦਾ ਨਾ, ਕੀਬੋਰਡ ਦੋ ਹੈ। ਕੱਲਰ ਦੀ ਇਹ ਮਿੱਟੀ ਜਿਹੜੀ ਸਿਰ ਦੇ ਉੱਤੇ ਪੜਦੀ ਹੈ, ਇਹੀ ਮਿੱਟੀ ਅੱਖੀਆਂ ਦੇ ਵਿੱਚ ਸੁਰਮਾ ਹੋ ਕੇ ਪੜਦੀ ਹੈ। ਓਏ ਪੁੱਤਰਾ, ਨੀਵਾਂ ਹੋ ਕੇ ਜੋ ਕੋਈ ਚੱਲਦਾ, ਗੁੱਡੀ ਉਹਦੀ ਚੜ੍ਹਦੀ।
ਆਹਾ, ਮਿਹਰਬਾਨੀ। Thank you ਜੀ, thank you. Thank you ਬਾਈ ਜੀ।
ਸਰਦਾਰ ਮਾਲਵਿੰਦਰ ਸਿੰਘ ਕੰਗ ਸਾਹਿਬ। ਇਸੇ ਕਰਕੇ ਨਹੀਂ ਦਿੱਤਾ। ਤੁਸੀਂ ਵੀ ਮੈਨੂੰ ਪਤਾ, ਮੈਂ ਚਮਕੌਰ ਸਾਹਿਬ ਤੋਂ ਜਗਬਾਣੀ ਦੀ ਪੱਤਰਕਾਰੀ ਕਰਦਾ, ਮੈਨੂੰ ਕਿਹਾ ਸੀ ਵੀ ਦੁਰਗਾ ਰੰਗੀਲਾ ਨੂੰ ਤੇਰੇ ਯਾਰ ਨੂੰ ਮੈਂ ਬੜਾ ਪਿਆਰ ਕਰਦਾ। ਜਿਹੜੇ ਤੁਹਾਡੇ ਗੀਤ ਦੁਰਗਾ ਰੰਗੀਲਾ ਗਾਊਗਾ, ਤੁਸੀਂ ਬੜੇ ਸੁਣਦੇ ਰਹੇ ਹੋ ਇਹਨਾਂ ਨੂੰ ਬਚਪਨ ਤੋਂ ਲੈ ਕੇ। ਸੋ ਕੰਗ ਸਾਹਿਬ ਹਰਮਨ ਪਿਆਰੇ ਲੀਡਰ ਹੈ। ਸੋ ਚਾਵਲਾ ਸਾਹਿਬ, ਤੁਸੀਂ ਕਿਹਾ ਨਾ ਵੀ ਨੱਚਣਾ, ਤੁਹਾਨੂੰ ਸਹੁੰ ਆਪਣੀ ਘਰ ਵਾਲੀ ਦੀ ਲੱਗੇ ਜੇ ਤੂੰ ਨਾ ਨੱਚਿਆ। ਆਓ ਜੀ।
ਸਾਡੇ ਦਰਮਿਆਨ
ਪਿੱਛੇ ਤਿੰਨ ਚਾਰ ਖੜੇ ਆ।
ਕਮਲ ਚਾਵਲਾ, ਆਪਣੇ ਸੋਨੂ ਜੀ ਨਾਲ ਬੈਠੇ ਹੈ ਜੀ, ਕਿਉਂਕਿ कमल के फूल तू हंसता क्यों है, तेरे हंसने में क्या राज है? अगर मेरा कौशल का दिल तुझे चाहता है तो तुम्हारा क्या ख्याल है? ਠੀਕ ਹੈ, ਤਾਂ ਕਮਲਦੀਪ ਦਾ ਮੈਂ ਤਾਂ ਇਸ ਕਰਕੇ ਨਾਂ ਲੈਂਦਾ, ਉਹਨਾਂ ਵੇਲੇ ਜਦੋਂ ਕੋਈ ਕਿਸੇ ਤੋਂ ਡਰਦਾ ਲੁਕ ਜਾਇਆ ਕਰਦਾ ਸੀ, ਉਦੋਂ ਇਹ ਇਕੱਲਾ ਹੀ ਬੋਲਦਾ ਹੁੰਦਾ ਸੀ।
ਇੱਕ ਪਾਸੇ ਬੇਵਫਾ ਮੁਟਿਆਰ ਖੜ੍ਹੀ ਹੈ, ਇੱਕ ਪਾਸੇ ਪੰਜਾਬੀ ਮੁੰਡਾ, ਇੱਕ ਪਾਸੇ ਪਿੰਡ ਦੀ ਪੰਚਾਇਤ, ਇੱਕ ਪਾਸੇ ਬਾਈ ਥਾਣੇਦਾਰ। ਓਏ ਮਿੱਤਰੋ, ਆਪਣੀ ਹੱਡ ਬੀਤੀ ਕਹਾਣੀ ਉਹ ਪੰਜਾਬੀ ਮੁੰਡਾ ਦੱਸਦਾ ਹੈ। ਜਰਾ ਕੀ ਕਹਿੰਦਾ, ਧਿਆਨ ਦਿਓ। ਉਹ ਜਦੋਂ ਪਿਆਰ ਸਿਖਰ ਤੇ ਚਲੇ ਗਿਆ ਨਾ, ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ। ਉਹਨਾਂ ਨੇ ਕੁੜੀ ਦੇ ਇੱਕ ਗੱਲ ਆਖੀ। ਨੌਕਰੀ ਦੀ ਡਿਊਟੀ ਇਹਨਾਂ ਦੇ ਟੋਕਰਾ ਭਰ ਗਿਆ ਸੀ। ਉਹ ਮੇਰੀ ਸੇਵਾ ਸੀ।
ਬੜੇ ਹੀ ਇਤਿਹਾਸਕ
Manakpur shareef ਪੰਜਾਬ ਦੇ ਇਤਿਹਾਸ 'ਚ ਇੱਕ ਅਹਿਮ ਸਥਾਨ ਰੱਖਦਾ ਸਾਡਾ ਇਹ ਪਿੰਡ, ਕਿਉਂਕਿ ਹਜ਼ਰਤ ਸਾਹਿਬ ਦੀ ਬਹੁਤ ਹੀ ਇਤਿਹਾਸਿਕ ਇੱਥੇ ਜਿਹੜੀ ਆ ਮਸਜਿਦ ਹੈ। ਅੱਜ ਇੱਥੇ ਤਕਰੀਬਨ 198ਵਾਂ, ਯਾਨੀ ਕਿ ਤਕਰੀਬਨ 200ਵਾਂ ਮੇਲਾ ਜਿਹੜਾ ਹੈ ਉਹ ਭਰਿਆ ਹੈ। ਬਹੁਤ ਬਹੁਤ ਵੱਡੀ ਤਾਦਾਦ ਸੰਗਤ ਇੱਥੇ ਹੁੰਦੀ ਹੈ।
ਹੁਣ ਇੱਕ ਗਾਣਾ ਗਾ ਕੇ ਸਮਾਪਤੀ ਕਰਾਂਗਾ।
ਔਰ ਹਜ਼ਰਤ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ ਹੈ, ਸਾਡੇ ਪੰਜਾਬ ਤੇ ਹਮੇਸ਼ਾ ਮਿਹਰ ਭਰਿਆ ਹੱਥ।
ਕੋਈ ਗੱਲ ਨਹੀਂ।
ਪਾਣੀ ਨੂੰ ਲੈ ਕੇ ਰਾਜਸਥਾਨ ਪਾਣੀ ਦੀ ਮੰਗ ਕੀਤੀ ਗਈ ਹੈ ਤੇ ਉਹਨਾਂ ਸੁਪਰੀਮ ਕੋਰਟ ਵੱਲੋਂ
ਹਾਂ, ਰੱਖੀ ਬੇਟਾ, ਜੇ ਕਿਸੇ ਦੀ ਸ਼ਾਨ ਤੋਂ ਖਿਲਾਫ
ਦੇਖੋ, ਰਾਜਸਥਾਨ ਦੀ ਜਿਹੜੀ ਮੰਗ ਹੈ, ਉਹ ਤੇ ਜਿਹੜੇ ਬਾਰਡਰ ਤੇ ਫੌਜੀ ਭਾਈਚਾਰਾ ਸਾਡਾ ਜਿਹੜਾ ਲੜਾਈ ਲੜ ਰਿਹਾ ਦੇਸ਼ ਦੀ, ਉਹਦੇ ਲਈ ਮਾਨਯੋਗ ਮੁੱਖ ਮੰਤਰੀ ਆਲਰੇਡੀ ਹਾਂ ਕਰ ਚੁੱਕੇ ਆ, ਲੇਕਿਨ ਹਰਿਆਣੇ ਦੀ ਮੰਗ ਪੂਰੀ ਤਰ੍ਹਾਂ ਇਲੀਗਲ ਹੈ ਔਰ ਉਹਨੂੰ ਅੱਜ ਹਾਈ ਕੋਰਟ ਤੋਂ ਵੱਡਾ ਝਟਕਾ ਲੱਗਿਆ।
ਉਹ ਸਾਨੂੰ ਰਾਸ ਨਾ ਚੰਦਰੀ ਆਈ ਨੀ ਮੋਦੀ ਤੇਰੇ ਪੇਕਿਆਂ,
ਮਾਨਯੋਗ ਹਾਈ ਕੋਰਟ ਨੇ ਵੀ ਹਰਿਆਣੇ ਨੂੰ ਡਾਇਰੈਕਸ਼ਨਾਂ ਦਿੱਤੀਆਂ ਵੀ ਉਹਨਾਂ ਦੀ ਮੰਗ ਬਿਲਕੁਲ ਜਿਹੜਾ ਹੈ ਜਾਇਜ਼ ਨਹੀਂ ਹੈ। ਪੰਜਾਬ ਕੋਲ ਆਲਰੇਡੀ ਪਾਣੀ ਹੈ ਨਹੀਂ ਦੇਣ ਲਈ, ਕਿਉਂਕਿ ਪੰਜਾਬ ਦਾ ਬਹੁਤ ਹਿੱਸੇ ਦਾ ਪਾਣੀ ਆਲਰੇਡੀ ਸਾਰੇ ਸੂਬਿਆਂ 'ਚ ਵੰਡਿਆ ਗਿਆ।
ਸਾਨੂੰ ਰਾਸ ਨਾ ਮੈਂ ਆਈ ਨੀ ਮੋਦੀ ਤੇਰੇ ਪੇਕਿਆਂ।
ਨਹੀਂ ਤੇ ਅਦਰਵਾਈਜ਼ ਪੰਜਾਬ ਨੂੰ ਕੋਈ ਦਿੱਕਤ ਨਹੀਂ, ਲੇਕਿਨ ਪੰਜਾਬ ਦੇ ਆਪਣੇ ਕਿਸਾਨਾਂ ਲਈ ਪਾਣੀ ਦੀ ਲੋੜ ਹੈ, ਇਸ ਕਰਕੇ ਅਸੀਂ ਉਹਨਾਂ ਨੂੰ
ਹਾਂ ਸਰ, ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਲਗਭਗ 25 ਦੇ ਕਰੀਬ ਲੋਕ ਜਿਹੜੇ ਆਪਣੀ ਕੀਮਤੀ ਜਾਨ ਗਵਾ ਚੁੱਕੇ ਆ ਜੀ, ਤੇ ਉਸ ਨੂੰ ਲੈ ਕੇ ਜਿਹੜੇ ਮੈਥੇਨੋਲ ਦੀ ਯੂਜ਼ ਕੀਤਾ ਜਾਂਦਾ ਹੈ, ਚੀਮਾ ਸਾਹਿਬ ਨੇ ਕੇਂਦਰ ਨੂੰ ਮੰਗ ਕੀਤੀ ਹੈ ਕਿ ਉਸ ਦੀ ਜਿਹੜੀ ਆਨਲਾਈਨ ਵਿਕਰੀ ਹੋ ਰਹੀ ਹੈ, ਉਸ ਦੀ ਜਾਂਚ ਕੀਤੀ ਜਾਵੇ।
ਯਾਰਾਂ ਨੂੰ ਰੱਬ ਬਣਾ ਕੇ ਕਿੰਨਿਆਂ ਦੀ ਬਣੀ ਪਿਆਰੀ।
ਹਾਂ, ਡੈਫੀਨੇਟਲੀ ਅਸੀਂ ਜਾਂਚ ਮੰਗੀ ਹੈ ਬੜੀ, ਔਰ ਉਹਦੇ 'ਚ ਤਮਾਮ ਜਿਹੜੇ ਮੌਕੇ ਤੇ ਅਫਸਰ ਇਨਵੋਲਵ ਸੀ, ਉਹਨਾਂ ਨੂੰ ਮਤਲਬ ਉਹਨਾਂ ਦੇ ਖਿਲਾਫ ਐਕਸ਼ਨ ਵੀ ਪੰਜਾਬ ਸਰਕਾਰ ਨੇ ਕੀਤਾ ਹੈ।
ਕੋਈ ਗੱਲ ਨਹੀਂ, ਤੁਸੀਂ ਆਪਣੇ ਮੋਬਾਈਲ ਦੀਆਂ ਲਾਈਟਾਂ ਬੰਦ। ਕਿੰਨਿਆਂ ਦੀ ਬਣੀ ਪਿਆਰੀ ਤੂੰ, ਕਿੰਨਿਆਂ ਨੂੰ ਠੋਕਰ ਮਾਰੀ।
ਮੁੱਖ ਮੰਤਰੀ ਸਾਹਿਬ ਕੱਲ੍ਹ ਉੱਥੇ ਜਾ ਕੇ ਆਏ ਆ। ਜਿਹੜੇ ਵੀ ਉਹਦੇ ਪਿੱਛੇ ਲੋਕ ਸ਼ਾਮਿਲ ਹੋਣਗੇ ਸਾਜ਼ਿਸ਼ 'ਚ, ਉਹਨਾਂ ਦੇ ਖਿਲਾਫ ਸਖਤ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਵੀ ਹੋਊਗੀ ਔਰ ਜਿਹੜੀ ਇਸ ਤਰ੍ਹਾਂ ਦੀ ਇਲੀਗਲ ਸ਼ਰਾਬ ਦੇ ਅੱਡੇ ਉਹ ਪੂਰੀ ਤਰ੍ਹਾਂ ਬੰਦ।
ਹਾਏ ਚੰਗਾ ਨਹੀਂ ਇਹ ਸ਼ੌਕ ਤੇਰਾ, ਚੰਗਾ ਨਹੀਂ ਇਹ ਸ਼ੌਕ ਤੇਰਾ, ਸਿਵਿਆਂ ਦੀ ਅੱਗ ਨੂੰ ਸੇਕਣੀ।
ਪਹਿਲਾਂ ਤਾਂ ਸਾਰੀ ਸਮੂਹ ਸੰਗਤ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ ਵਾਲੇ ਜੀ, ਸਪੁੱਤਰ ਸਿੰਘ ਜੀ ਵੱਡੇ ਯਾਮੀਨ ਮਲਿਕ ਆਜੋ ਜੀ, ਯਾਮੀਨ ਜੀ।
ਇਹ ਇੱਕ ਬਹੁਤ ਮਾਣਮੱਤਾ ਸ਼ਲਾਘਾਯੋਗ ਉਤਸ਼ਾਹ ਭਰਿਆ ਪਿੰਡ ਵੱਲੋਂ ਇੱਕ ਬਹੁਤ ਯੋਗ ਕਦਮ ਚੁੱਕਿਆ ਗਿਆ ਕਿ ਪਿੰਡ ਵਿੱਚ ਹਰ ਸਾਲ ਦੀ ਤਰ੍ਹਾਂ ਸਾਲਾਨਾ ਉਰਸ ਮਨਾਇਆ ਜਾ ਰਿਹਾ।
ਸੋ ਸਰਦਾਰ ਸਤਵਿੰਦਰ ਸਿੰਘ ਜੀ ਬਲਾਕ ਪ੍ਰਧਾਨ ਸਲੇਮਪੁਰ ਤੋਂ ਵਾਰੋ ਵਾਰੀ ਆਓ ਜੀ। ਵੱਖਰੇ ਮਾਣ ਸਨਮਾਨ ਦੀ ਗੱਲ ਜਿਹੜੀ ਦਰਬਾਰ Manakpur shareef ਦੇ ਸਮੁੱਚਾ ਕਲੱਬ ਦੀ ਜਿਹੜੀ ਟੀਮ ਹੈ ਜੀ,
ਐਦਾਂ ਦੇ ਜਿਹੜੇ ਉਰਸ ਨੇ, ਮੇਲੇ ਨੇ, ਇਹ ਪੰਜਾਬ 'ਚ ਹੋਣੇ ਚਾਹੀਦੇ ਨੇ।
ਸਰਦਾਰ ਨਵਦੀਪ ਸਿੰਘ ਜੀ ਹਲਕਾ ਕੋਆਰਡੀਨੇਟਰ ਆਮ ਆਦਮੀ ਪਾਰਟੀ, ਉਹਨਾਂ ਦੇ ਵੱਖਰੇ ਮਾਣ ਸਨਮਾਨ ਦੀ ਗੱਲ ਹੋਣੀ ਹੈ ਜੀ, ਆਪਣੀ ਸਨਮਾਨ ਲੈਣਗੇ।
ਇਹਨਾਂ ਦੇ ਨਾਲ ਤੁਹਾਡਾ ਇੱਕ ਭਾਈਚਾਰਕ ਸਾਂਝਤਾ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰਿਆਂ ਦਾ ਬਹੁਤ ਵੱਡਾ ਇੱਕ ਸਤਿਕਾਰ ਹੁੰਦਾ ਹੈ।
ਹਰਜਿੰਦਰ ਸਿੰਘ ਜੀ ਮਾਨਕਪੁਰ ਬੱਲਰ, ਹਾਂ,
ਇਹ ਪਿੰਡ Manakpur shareef ਜਿਹਦੇ 'ਚ ਬਹੁਤ ਗਿਣਤੀ ਸਰਦਾਰਾਂ ਦੀ ਹੈ, ਇੰਨਾ ਉਤਸ਼ਾਹ ਹੈ ਇਸ ਉਰਸ ਮੇਲੇ ਦਾ ਕਿ ਕਿਸੇ ਤੋਂ ਚਾਅ ਸੰਭਾਲਿਆ ਨਹੀਂ ਜਾਂਦਾ।
ਕੁਲਵਿੰਦਰ ਸਿੰਘ ਜੀ ਪੰਚ ਸਾਹਿਬ ਅਹੁਦੇਦਾਰ ਨੇ। ਤੇ ਸੋ ਗੁਜ਼ਾਰਿਸ਼ ਹੈ ਜੀ, ਅਗਰ ਕੋਈ ਨੰਬਰਦਾਰ, ਪੰਚ, ਸਰਪੰਚ, ਕੋਈ ਮਾਨਯੋਗ ਸ਼ਖਸੀਅਤ ਰਹਿ ਗਈ ਹੋਵੇ ਤਾਂ ਉਹ ਆਪਣਾ ਇਨਾਮ ਦੇ ਸਕਦੇ ਨੇ।
ਮੈਂ ਬਹੁਤ ਧੰਨਵਾਦ ਕਰਦਾ ਪਿੰਡ ਵਾਸੀਆਂ ਦਾ, ਬਾਹਰੋਂ ਆਏ ਸੱਜਣਾ ਮਿੱਤਰਾਂ ਦਾ, ਜਿਨ੍ਹਾਂ ਨੇ ਇੰਨੇ ਉਤਸ਼ਾਹ ਨਾਲ ਇਸ ਉਰਸ ਮੇਲੇ ਨੂੰ ਬਹੁਤ ਯਾਦਗਾਰੀ ਮੇਲਾ ਬਣਾਇਆ।
ਕਿਆ ਬਾਤ ਹੈ। ਕਾਲਾ ਜੀ ਨਾਂ ਦਾ ਬਹੁਤ ਕਾਲਾ Manakpur shareef ਜੀ ਆਪਣਾ ਇਨਾਮ ਲੈਣਗੇ।
ਬਾਬਾ ਜੀ, ਇੱਥੇ ਅੱਜ ਸ਼ੈੱਡ ਦੀ ਅਨਾਉਂਸਮੈਂਟ ਕੀਤੀ ਗਈ ਹੈ, ਤੁਹਾਡੇ ਵੱਲੋਂ 1 ਲੱਖ ਰੁਪਏ ਰਾਸ਼ੀ ਦੇਣ ਦਾ ਐਲਾਨ ਕੀਤਾ ਗਿਆ ਜੀ, ਜਾਣਕਾਰੀ ਦਿਓ ਉਸ ਬਾਰੇ।
ਕਾਲਾ ਮਾਨਕਪੁਰ ਸਮੁੱਚੀ ਸਰਦਾਰ ਤਰਵਿੰਦਰ ਸਿੰਘ ਜੀ ਪੂਰੀ ਟੀਮ ਵੱਲੋਂ, ਬਾਈ ਸੁਲਤਾ ਜੀ, ਸਤਨਾਮ ਜੀ ਤੇ ਰਿੰਕੂ ਜੀ, ਬੱਲਾ ਜੀ, ਸਾਰੇ
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਜਿਹੜਾ ਲੋਕਾਂ ਨੇ, ਆਪਣੇ ਪਿੰਡ ਵਾਸੀਆਂ ਨੇ ਆਪਣੇ ਐਮਪੀ ਮਾਲਵਿੰਦਰ ਕੰਗ ਸਾਹਿਬ ਨੂੰ ਅਪੀਲ ਕੀਤੀ ਕਿ ਜੀ ਇੱਥੇ ਸਾਨੂੰ ਸ਼ੈੱਡ ਦੀ ਕਮੀ ਹੈ।
ਸਾਡੇ ਵੱਡੇ ਸਹਿਯੋਗ ਅੱਜ ਦੇ ਇਸ ਮੇਲੇ ਦੇ ਲਈ
ਇਹ ਬਿਲਕੁਲ ਦੇਖਣ ਚ ਆ ਰਿਹਾ ਕਿ ਐਡੇ ਵੱਡੇ ਪਿੰਡ 'ਚ ਇੱਕ ਸ਼ੈੱਡ ਦੀ ਕਮੀ ਹੈ। ਮਾਲਵਿੰਦਰ ਕੰਗ ਸਾਹਿਬ ਐਮਪੀ ਹੋਣ ਦੇ ਨਾਤੇ ਉਹਨਾਂ ਨੇ ਇਸ ਚੀਜ਼ ਨੂੰ ਹੰਗਾਰਾ ਭਰਿਆ ਕਿ ਮੈਂ ਸ਼ੈੱਡ ਬਣਵਾਉਂਗਾ। ਪਰ ਦਾਸ ਵੱਲੋਂ ਵੀ ਔਰ ਮੇਰਾ ਭਰਾ ਜਗਜੀਤ ਸਿੰਘ ਰੰਗੂਆਣਾ ਲੰਬੜਦਾਰ ਵੱਲੋਂ ਵੀ ਅਸੀਂ ਜਿੰਨਾ ਹੋ ਸਕਿਆ ਲੱਖ ਰੁਪਈਆ ਮੇਰੇ ਵੱਲੋਂ, 51,000 ਰੁਪਈਆ ਮੇਰਾ ਵੀਰ ਜਗਜੀਤ ਸਿੰਘ ਰੰਗੂਆਣਾ ਲੰਬੜਦਾਰ ਜੀ ਵੱਲੋਂ ਐਸ ਜਿਹੜਾ ਸ਼ੈੱਡ ਬਣਨਾ ਹੈ, ਉਹਦੇ 'ਚ ਇੱਕ ਨਾਮ ਮਾਤਰ ਯੋਗਦਾਨ ਹੈ ਸਾਡੇ ਵੱਲੋਂ।
ਰਮੇਸ਼ ਕੁਮਾਰ ਜੀ ਵੱਡੇ ਭਰਾ ਸਾਹਿਬ ਆਓ ਜੀ, ਵੱਡੇ ਸਹਿਯੋਗ ਨੇ ਸਾਡੇ। ਰਠੌਰ ਜੀ, ਸਲਮਾਨ ਮਲਿਕ ਤੇ ਸਰਪੰਚ ਸਾਹਿਬ, ਤੁਹਾਡਾ ਕੰਟਰੀਬਿਊਟ ਹੈ ਜੀ 5100 ਰੁਪਏ ਦਾ।
ਅੱਗੇ ਨੂੰ ਜੇ ਕੋਈ ਸਾਨੂੰ ਹੋਰ ਡਿਊਟੀ ਲੱਗੂਗੀ, ਅਸੀਂ ਉਹ ਹੋਰ ਡਿਊਟੀ ਵੀ ਨਿਭਾਵਾਂਗੇ। ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਬਾਹਰੋਂ ਆਏ ਸੱਜਣਾ ਦਾ ਬਹੁਤ ਧੰਨਵਾਦ।
ਅੱਛਾ, ਇਹਨਾਂ ਦੀ ਟੀਮ ਵੱਲੋਂ 51,000 ਰੁਪਏ ਜੀ ਇਸ ਕਲੱਬ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਅਸੀਂ ਬੜੇ ਭਾਗਾਂ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ ਕਿ ਅੱਜ ਅਸੀਂ 198ਵੇਂ ਸਲਾਨਾ ਉਰਸ ਦੇ ਵਿੱਚ ਅੱਜ ਹਾਜ਼ਰੀ ਭਰੀ ਹੈ।
ਜਿਹੜਾ ਬਣਦਾ ਤਾਂ ਹੈ ਨਹੀਂ ਹੈ, ਕੰਮ ਤਾਂ ਕੋਈ ਕਰਿਆ ਨਹੀਂ।
ਇਹ ਇਤਿਹਾਸਿਕ ਮੇਲਾ ਸਾਡੇ ਪੂਰੇ ਇਲਾਕੇ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਇਹ ਆਪਣਾ ਇੱਕ ਥਾਂ ਵੱਖਰਾ ਥਾਂ ਰੱਖਦਾ ਹੈ।
ਆ ਜਾ ਫਿਰ, ਹੁਣ ਤੇਰੀ ਡਿਊਟੀਆਂ ਕਰ ਲੈਂਦੇ
ਤੇ ਅੱਜ ਸਾਡੀ ਸਾਰੀ ਟੀਮ ਆਮ ਆਦਮੀ ਪਾਰਟੀ ਦੀ ਤੇ ਸਾਡੇ ਐਮਪੀ ਸਾਹਿਬ ਮਲਵਿੰਦਰ ਕੰਗ ਸਾਹਿਬ ਤੇ ਮੈਡਮ ਜੀ ਨੇ ਵਿਸ਼ੇਸ਼ ਇੱਥੇ ਹਾਜ਼ਰੀ ਲਾਈ ਹੈ, ਅਨਮੋਲ ਗਗਨ ਮਾਨ ਜੀ ਨੇ।
ਭੁਪਿੰਦਰ ਜੀ, ਇੱਕ ਸਨਮਾਨ ਸੁਨੀਲ ਸਾਹਿਬ ਜੀ ਪਿੰਕਾ ਸਾਹਿਬ ਨੂੰ। ਧੀਮਾਨ ਜੀ ਦਾ ਹੋ ਗਿਆ। ਧੀਮਾਨ ਜੀ, ਤੁਹਾਡਾ ਸਨਮਾਨ ਹੋ ਗਿਆ, ਆ ਜਾਓ ਫਿਰ ਯਾਰ, ਗੁੱਸੇ ਲੱਗਦੇ ਆ, ਬੜੀ ਦੂਰ ਬੈਠੇ ਆ ਜਾਓ।
ਤੇ ਇੱਥੇ ਇੱਕ ਵੱਡੀ ਡਿਮਾਂਡ ਸੀ ਇਸ ਸੱਭਿਆਚਾਰਕ ਟੀਮ ਦੇ ਵੱਲ ਤੇ ਜਿਹੜਾ ਵੀ ਸ਼ੈੱਡ ਬਾਰੇ ਕਿਹਾ ਗਿਆ ਸੀ, ਤੇ ਕੰਗ ਸਾਹਿਬ ਨੇ ਉਹ ਸ਼ੈੱਡ ਵਾਸਤੇ ਵਿਸ਼ੇਸ਼ ਗ੍ਰਾਂਟ ਦੇਣ ਦਾ ਐਲਾਨ ਕੀਤਾ ਹੈ।
ਧੀਮਾਨ ਸਾਹਿਬ ਵੀ ਲਾਈਵ ਚਲਾ ਰਹੇ ਆ ਸਾਡਾ ਪ੍ਰੋਗਰਾਮ ਅੱਜ ਦਾ। ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ ਇਹਨਾਂ ਦਾ।
ਸੋ ਕੀ ਕਹੋਗੇ, ਜਿਹੜੀ ਭਾਈਚਾਰਕ ਸਾਂਝ ਬੜੀ ਮਜ਼ਬੂਤ ਦਿਖੀ ਹੈ, ਜਿੰਨੇ ਮੁਸਲਮਾਨ ਭਾਈਚਾਰੇ ਚੋਂ ਲੋਕ ਆਏ ਆ, ਉਸ ਤੋਂ ਵੱਧ ਸਿੱਖ ਅਤੇ ਹਿੰਦੂ ਭਾਈਚਾਰੇ ਦੇ ਲੋਕ ਆਏ ਆ, ਕੀ ਕਹੋਗੇ?
ਇੱਕ ਸਨਮਾਨ ਜਸਪਾਲ ਹੰਸ ਜੀ, ਇਹ ਵੀ ਸਾਂਝੇ ਕਲਾਕਾਰ ਹੈ ਸਾਡੇ,
ਦੇਖੋ, ਇੱਥੇ ਆ ਕੇ ਨਾ ਇੱਕ ਨਜ਼ਾਰਾ ਹੀ ਵੱਖਰਾ ਹੈ ਜੀ। ਇੱਥੇ ਕਦੀ ਵੀ ਇਹ ਦੇਖਿਆ ਨਹੀਂ ਗਿਆ ਕਿ ਕੋਈ ਜਾਤ ਪਾਤ ਜਾਂ ਕੋਈ ਧਰਮ ਦਾ ਕੋਈ ਭੇਦਭਾਵ ਨਹੀਂ ਹੈ ਇੱਥੇ ਜੀ।
ਉਹ ਤਾਂ ਸਮਾਣਾ ਦਾ ਹੈ, ਮਾੜਾ ਮੋਟਾ ਰਿਸ਼ਤਾ ਜੀ।
ਇੱਥੇ ਲੰਗਰ ਦੇ ਵਿੱਚ ਹਿੰਦੂ, ਮੁਸਲਮ, ਸਿੱਖ ਸਾਰੇ ਭਰਾ ਮਿਲ ਕੇ ਲੰਗਰ ਸੇਵਾ ਕਰਦੇ ਨੇ।
ਹਲੋ ਜੀ, ਸੁਨੀਲ ਸਾਹਿਬ ਜੀ, ਪਿੰਕਾ
ਮੇਲੇ ਸਾਰੇ ਪ੍ਰਬੰਧ ਜਿਹੜੇ ਹੈਗੇ ਆ, ਉਹ ਸਾਰੇ ਭਰਾ ਮਿਲ ਕੇ ਕਰਦੇ ਨੇ।
ਕਰਨਗੇ ਡਿਊਟੀਆਂ ਆਪਦੀਆਂ। ਸ਼ੁਕਰੀਆ, ਮਿਹਰਬਾਨੀ।
ਤੇ ਮੈਂ ਸਮਝਦਾ ਕਿ ਇੱਦਾਂ ਦੀ ਜਿਹੜੀ ਭਾਈਚਾਰਕ ਸਾਂਝ ਹੈਗੀ ਹੈ, ਇਹ ਪੂਰੇ ਹਿੰਦੁਸਤਾਨ 'ਚ, ਪੂਰੇ ਪੰਜਾਬ ਦੇ ਵਿੱਚ ਉਹ ਪਾਣੀ ਚਾਹੀਦੀ ਹੈ।
ਸੋ ਧੰਨਵਾਦ ਸਰਪੰਚ ਸਾਹਿਬ, ਜਿਨ੍ਹਾਂ ਨੇ ਦੁਰਗੇ ਨਾਲ ਦੁਰਗਾ।